ਧਰਮ ਹੈਤ 사का ਜਨਕੀਆ ਸੀਸ ਦੀਆ ਪਰ ਸਰ ਸਕਤਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜ਼ਰੇਵਾਲ ਸਾਹਿਬ ਤੇ ਜਿਹੜੇ ਪ੍ਰਤਾਪ ਸਿੰਘ ਜੀ ਸਕਤਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੇ ਨਾਲ ਹੀ ਸਾਰੇ ਸੰਤ ਮਹਾਂਪੁਰਖ ਸਾਰਿਆਂ ਨੂੰ ਗੱਜ ਕੇ ਫਤਿਹ ਬਜਾਉਣਾ ਗੱਜ ਕੇ ਫਤਿਹ ਬਜਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇਲਕ ਜੰਝੂ ਰਾਖਾ ਪ੍ਰਾਪਤਾ ਕਾ ਪੀਨੋ ਬੜੋ ਕਲੂ ਮੈਂ ਸਾਖਾ ਸਾਧਨ ਹੇਤ ਇਤੀ ਜਨ ਕਰੀ ਸੀਸ ਦਿਆ ਪਰ ਸੀਨਾ ਉਜਰੀ ਧੰਤਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਹਨਾਂ ਦੇ ਆਪਾਂ ਜਿੱਥੇ ਸਮੁੱਚਾ ਹੀ ਖਾਲਸਾ ਪੰਥ ਜਿੱਥੇ ਸਾਰੀਆਂ ਨਹਿੰਗ ਸਿੰਘ ਜਿੱਥੇ ਬੰਦੀਆਂ ਸਾਰੇ ਸੰਤ ਮਹਾਂਪੁਰਖ ਸ਼੍ਰੋਮਣੀ ਗੁਰਦੁਆਰਾ ਸਰਪੰందਾ ਕਮੇਟੀ ਤੇ ਅਕਾਲੀ ਦਲ ਤੇ ਸਮੁੱਚੇ ਹੀ ਦੇਸ਼ ਵਿਦੇਸ਼ ਤੋਂ ਸੂ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਆਪਾਂ ਸਾਰੇ ਬਹੁਤ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਅੱਜ ਜਿਹੜਾ ਗੁਰਦੁਆਰਾ ਸੀਸਗੰਜ ਸਾਹਿਬ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਦਾ ਸੰਸਕਾਰ ਕੀਤਾ ਗਿਆ ਤੇ ਨਾਲ ਹੀ ਪਰਲੇ ਪਾਸੇ ਗੁਰਦੁਆਰਾ ਭੋਰਾ ਸਾਹਿਬ ਹੈ ਜਿਸ ਅਸਥਾਨ ਤੇ ਆ ਕੇ ਤਸ਼ਮੀਰੀ ਪੰਡਤਾ ਨੇ ਫਰਿਆਦ ਕੀਤੀ ਤੇ ਇਸੇ ਅਸਥਾਨ ਤੋਂ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਹਰਮਾਨਾ ਹੋਏ ਤੇ ਨਾਲ ਹੀ ਸਾਹਮਣੇ ਗੁਰਦੁਆਰਾ ਸਾਹਿਬ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਰੀ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਤੇ ਉਹ ਵੀ ਆਪਾਂ 350 ਸਾਲਾ ਜਿਹੜੇ ਆ ਗੁਰਤਾ ਗੱਦੀ ਦਿਹਾੜੇ ਵੀ ਬਹੁਤ ਹੀ ਸ਼ਰਧਾ ਭਾਵਨਾ ਸਤਕਾਰ ਦੇ ਨਾਲ ਉਹ ਵੀ 350 ਸਾਲਾ ਚੇਤਾਬਦੀ ਆਪਾਂ ਬਣਾ ਰਹੇ ਆ ਉੱਥੇ ਹੀ ਭਾਈ ਜੈਤਾ ਜੀ ਤੇ ਬਾਬਾ ਜੀਵਨ ਸਿੰਘ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਫੀਸ ਦਿੱਲੀ ਤੋਂ ਲੈ ਕੇ ਤੇ ਸ੍ਰੀ ਕੀਰਤਪੁਰ ਸਾਹਿਬ ਜਿੱਥੇ ਭਗਵਾਨ ਘੜ ਸਾਹਿਬ ਹੈ ਉਸ ਸਥਾਨ ਤੇ ਪੁੱਜੇ ਉਥੋਂ ਇਸ ਸਥਾਨ ਤੇ ਆ ਕੇ ਗੁਰੂ ਸਾਹਿਬ ਦਾ ਸੀਸ ਦਾ ਸਸਕਾਰ ਹੋਇਆ ਆਪਾਂ ਸਾਰੀਆਂ ਹੀ ਗੁਰਸੇਕ ਸੰਤਾਂ ਜਿਹੜੀਆਂ ਨੇ ਅੱਜ ਬਹੁਤ ਦੇਰ ਤੋਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਇੱਕ ਮਹਾਨ ਨਗਰ ਕੀਰਤਨ ਜਿਹੜਾ ਸੀ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਦੇ ਵਿੱਚੋਂ ਜਿਹੜਾ 21 ਅਗਸਤ ਨੂੰ ਆਰੰਭ ਹੋਏ ਹੋਰ ਵੀ ਬਹੁਤ سارے ਨਗਰ ਕੀਰਤਨ ਮਹਾਂਪੁਰਖਾਂ ਵੱਲੋਂ ਜਿਹੜੇ ਸਜਾਏ ਗਏ ਉੱਥੇ ਹੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਨਗਰ ਕੀਰਤਨ ਸਜਾਇਆ ਗਿਆ ਹੈ ਨਹਿੰਗਸ ਸਿੰਘ ਜਥੇਬੰਦੀਆਂ ਵੱਲੋਂ ਵੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਵੀ ਨਗਰ ਕੀਰਤਨ ਸਜਾਇਆ ਗਿਆ ਅੱਜ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜਿਹੜੇ ਵਿਸ਼ਾਲ ਪ੍ਰੋਗਰਾਮ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬ ਦੀ ਨੂੰ ਸਮਰਪਿਤ ਕਰਵਾਏ ਜਾ ਰਹੇ ਨੇ ਉੱਥੇ ਆਪਾਂ ਹਾਜ਼ਰੀਆਂ ਲਵਾ ਰਹੇ ਆਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਹੀ ਸ਼ਹੀਦ ਹੋਏ ਭਾਈ ਮਤੀ ਦਾਸ ਜੀ ਭਾਈ ਦਸੀ ਭਾਈ ਸਦੀ ਦਾਸ ਜੀ ਤੇ ਭਾਈ ਬਿਆਲਾ ਜੀ ਉਹ ਸਾਰੇ ਮਹਾਨ ਯੋਧੇ ਸੂਰਮੇ ਸ਼ਹੀਦ ਉਹਨਾਂ ਦੇ ਵੀ ਆਪਾਂ 350 ਸਾਲਾ ਜਿਹੜੇ ਆ ਸ਼ਹੀਦੀ ਸ਼ਤਾਬ ਦੀ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੇ ਆ ਜਿੱਥੇ ਆਪਾਂ ਇਲਾ ਹਸਤਾਨਾਂ ਤੇ ਅੱਜ ਸ਼ਹੀਦੀ ਜਿੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਸੀਸ ਦਾ ਸਤਿਕਾਰ ਕੀਤਾ ਗਿਆ ਉਸ ਹਸਤਾਨ ਤੇ ਵੀ ਤੇ ਸ਼ਾਮ ਨੂੰ ਜਿਹੜਾ ਦਿੱਲੀ ਚਾਂਦਨੀ ਚੌਕ ਦਿੱਲੀ ਚਾਂਦਨੀ ਚੌਕ ਸੀਸ ਦਾ ਗੋਦਵਾਰ ਸਾਹਿਬ ਸਾਹਮਣੇ ਜਿਹੜਾ ਲਾਲ ਕਿਲੇ ਦੇ ਸਾਹਮਣੇ ਵੀ ਵੱਡੇ ਪ੍ਰੋਗਰਾਮ ਹੋਣੇ ਨੇ ਉੱਥੇ ਵੀ ਹਾਜ਼ਰੀਆਂ ਲਵਾਉਣੀਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਠੀਕਰ ਫੋਰ ਤਲੀਸ ਤੇ ਪ੍ਰਪਰ ਕੀਆ ਬਿਆਨ ਤੇਗ ਬਹਾਦਰ ਠੀਕਰਿਆ ਕਰੀ ਨਾ ਕਿਨੂ ਹੁ ਆਨ ਤੇਗ ਬਹਾਦਰ ਤੇ ਚਲ ਭਇਓ ਜਗਤ ਕੋ ਸੋਖ ਹੇ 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 ਸਭ ਜਗ ਭਇਓ ਜੈ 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 ਸਭ ਲੋਕ ਜਿੱਥੇ ਆਪਾਂ ਤੇਗ ਬਹਾਦਰ ਸਾਹਿਬ ਜੀ ਗੁਰੂ ਤੇਗ ਬਹਾਦਰ ਸਿਮਰਿਆ ਘਰ ਨੋਂ ਨਹੀਂਦੇ ਆਵੇ ਧਾਏ ਸਭ ਥਾਈ ਹੋਏ ਸਹਾਏ ਸਿੰਘ ਸਾਹਿਬ ਦੀ ਜਦੋਂ ਵੀ ਕੋਈ ਗੱਲ ਹੁੰਦੀ ਹੈ ਆਪਾਂ ਸਾਰੇ ਗੁਰਮਤੇ ਦੇ ਨਾਲ ਜਦੋਂ ਪਿਛਲੇ ਦਿਨੀ ਜਿਹੜੇ ਹੈ ਸ਼ਤਾਬਦੀ ਦੀ ਗੱਲ ਚੱਲ ਰਹੀ ਸੀ ਭਾਵੇਂ ਪ੍ਰਧਾਨ ਜੀ ਸਾਡੇ ਗੁਰਮਤਾ ਘੱਟ ਕਰਦੇ ਨੇ ਪਰ ਜਿਹੜਾ ਜਦੋਂ ਸ਼ਤਾਬਦੀ ਦੀ ਗੱਲ ਚੱਲ ਰਹੀ ਸੀ ਕੀਮਾ ਸਾਹਿਬ ਤੇ ਮੈਨੂੰ ਵੀ ਬਹੁਤ ਜ਼ਿਆਦਾ ਸਾਨੂੰ ਆਪਸ ਦੇ ਵਿੱਚ ਬਹੁਤ ਇਹਦਾ ਸੀ ਵੀ ਇਕੱਠੇ ਹੋ ਕੇ ਕਿਵੇਂ ਮਨਾਈਏ ਤੇ ਇਕੱਠੇ ਹੋ ਕੇ ਬਣਾਉਣ ਦਾ ਜਿਹੜਾ ਸੀ ਅੱਜ ਬੈਠੇ ਆ ਇੱਕ ਸਟੇਜ ਤੇ ਬੈਠੇ ਆ ਗੁਰੂ ਸਾਹਿਬ ਦੀ ਅਪਾਰ ਕਿਰਪਾ ਆਪਾਂ ਹੋਏ ਇਕੱਤਰ ਮਿਲੋ ਮੇਰੇ ਭਾਈ ਦੂਧਾ ਦੂਰ ਕਰੋ ਦੇ ਬਲਾਏ ਹਰ ਨਾਮਹਿ ਕੀ ਹੋ ਹੋ ਜੋੜੀ ਗੁਰਮੁਖ ਬੈਸੋ ਸਫਾ ਮਛਾਏ ਸੋ ਆਪਾਂ ਸਾਰੇ ਹੀ ਇਕ ਪਿਤਾ ਇੱਕਸਤੇ ਹੰਕਾਰ ਤੂੰ ਮੇਰਾ ਗੁਰਹਾਈ ਜੀਓ ਸਿਆਸੀ ਪਾਰਟੀਆਂ ਨੇ ਉਹ ਆਪਣਾ ਆਪਣਾ ਕਾਰਜ ਕਰਦੀਆਂ ਨੇ ਖਾਸਾ ਖੁਦ ਖੁਦਾ ਖਦਾਏ ਆਣਨਾ ਬੰਨਾ ਆਣਨਾ ਮੰਨਾ ਆਂਟੀ ਬਿਨ ਸੱਚੇ ਪਾਤਸ਼ਾਹੇ ਜਿਹੜਾ ਖਾਸਾ ਫੌਜ ਗੁਰੂ ਦੀਆਂ ਲੜਨੀਆਂ ਲਹਿਰਗ ਸਿੰਘ ਫੌਜਾਂ ਨੇ ਇਹ ਕਿਸੇ ਦੇ ਅਧੀਨ ਨਹੀਂ ਚੱਲਦੀਆਂ ਸਰਕਾਰਾਂ ਇਹਨਾਂ ਦੇ ਅਧੀਨ ਚੱਲਦੀਆਂ ਨੇ ਗੁਰੂ ਸਾਹਿਬ ਦੇ ਆਪਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਜਿਹੜਾ ਇਹ ਜ਼ਾਲਮਾਂ ਨੇ ਤੇ ਉਹ ਜਿਹੜੇ ਜ਼ਾਲਮ ਸੀ ਉਹ ਸੀ ਸਮਾਣੇ ਦੇ ਤੇ ਉਹ ਸਮਾਣੇ ਦੇ ਜਿਹੜੇ ਜਲਾਦ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਤੋਂ ਬਾਅਦ ਖਾਲਸਾ ਪੰਥ ਦੀ ਸਥਾਪਨਾ ਕੀਤੀ ਗੁਰੂ ਗੋਬਿੰਦ ਸਿੰਘ ਜੀ ਨੇ ਇਸੇ ਧਰਤੀ ਗੁਰਦੁਆਰਾ ਕੇਸਗੜ੍ਹ ਸਾਹਿਬ ਤੋਂ ਤੇ ਉਹਨਾਂ ਨੇ ਜ਼ਬਰ ਜ਼ੁਲਮ ਦੇ ਖਿਲਾਫ ਜਿਹੜੀ ਆਵਾਜ਼ ਉਠਾਈ ਸੀ 22 ਘਰ ਦੇ ਜੇ ਸਮਾਪਿਆ ਤੇ 22 ਘਰ ਦੇ ਜਿਹੜੇ ਰਾਜੇ ਉਹਨਾਂ ਨੂੰ ਪਹਿਲਾਂ ਛੁਡਾਇਆ ਸੀ ਗੁਰੂ ਹਰਪਿੰਦ ਸਾਹਿਬ ਜੀ ਨੇ ਤੇ ਉਹਨਾਂ ਨੇ ਜਰੂਰ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜਿਹੜੀਆਂ ਉਹਨਾਂ ਨੇ ਲੜਾਈ ਜੰਗਾਂ ਲੜੀਆਂ ਤੇ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਜੰਗਾਂ ਜੁੱਧਾਂ ਤੋਂ ਹੁੰਦੇ ਹੋਏ ਹਜੂਰ ਸਾਹਿਬ ਪਹੁੰਚੇ ਹਜੂਰ ਸਾਹਿਬ ਉਹਨਾਂ ਨੇ ਹੁਕਮ ਕੀਤਾ ਸੀ ਇਸ ਮੁਟੇ ਖਾਲਸੇ ਪੰਥ ਨੂੰ ਆਗਿਆ ਭਈ ਆਕਾਲ ਪੀ ਤਵੇ ਜਲਾਇਓ ਪੰਥ ਸਭ ਸਿੱਖਾਂ ਕੋ ਹੁਕਮ ਹੈ ਗੁਰੂ ਮੰਨਿਓ ਗ੍ਰੰਥ ਆਪਾ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦੇ ਆਂ ਦੇ ਘਾੜੀ ਨੂੰ ਗੁਰੂ ਨਹੀਂ ਮੰਨਣਾ ਇਹ ਉਹਨਾਂ ਨੇ ਵਰਜਿਤ ਕੀਤਾ ਨਾਲ ਹੀ ਉਹਨਾਂ ਨੇ ਹੁਕਮ ਕੀਤਾ ਸੀ ਜਬਰ ਜਲੂਨ ਦਾ ਟਾਕਰਾ ਕਰਨ ਵਾਸਤੇ ਗਊਕ੍ਰੀਮ ਦੀ ਰੱਖਿਆ ਵਾਸਤੇ ਤੇ ਨਾਲ ਉਹਨਾਂ ਨੇ ਬੁੱਢਾ ਦਲ ਦੇ ਪਹਿਲੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਉਹਨਾਂ ਦੀ ਕਮਾਂਡ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਭੇਜਿਆ ਜਿੱਥੋਂ ਇਹ ਲੰਗਾਰ ਸਾਹਿਬ ਤੁਹਾਡੇ ਨਾਲ ਹੀ ਹੈ ਜਿਹੜਾ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਦੀ ਜਿੱਥੋਂ ਗ੍ਰਿਫਤਾਰੀ ਹੋਈ ਤੇ ਉਸੇ ਅਸਤਾਨ ਤੇ ਬਾਬਾ ਬਨੋਦ ਸਿੰਘ ਜੀ ਇਹਨਾਂ ਨੇ ਮਹਾਨ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਨਿਸ਼ਾਨ ਨਗਾਰਾ ਬਖਸ਼ਿਸ਼ ਕੀਤਾ ਹੁਕਮਨਾਮੇ ਬਖਸ਼ਿਸ਼ ਕੀਤੇ ਤੇ ਹੁਕਮ ਕੀਤਾ ਸੀ ਤੁਸੀਂ ਜਿਨ੍ਹਾਂ ਜਲਾਦਾ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਜਿਨ੍ਹਾਂ ਜਲਾਦਾ ਨੇ ਛੋਟੇ ਸਹਿਬਜ਼ਾਦੇਆਂ ਨੂੰ ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕੀਤਾ ਉਹਨਾਂ ਦੀ ਸ਼ਹੀਦੀ ਦੇ ਬਦਲੇ ਵੀ ਲੈਣੇ ਨੇ ਉਹ ਖਾਲਸਾ ਪੰਥ ਬੁੱਢਾ ਦਲ ਨੇ ਜਿਹੜਾ ਉਹ ਜਲਾਦਾ ਨੂੰ ਸਮਾਣੇ ਦੇ ਵਿੱਚ ਸੋਧ ਕੇ ਤੇ ਜਿਹੜਾ ਸਮਾਣਾ ਸ਼ਹਿਰ ਸੀ ਇਹ ਮਲਿਆ ਮੇਕ ਕੀਤਾ ਵਜੀਦ ਖਾਨ ਨੂੰ ਸੋਧ ਕੇ ਸਰਹੰਦ ਥੇ ਦੇ ਉੱਪਰ ਜਿਹੜੇ ਫਤਿਹ ਦੇ ਨਿਸ਼ਾਨ ਚੁਲਾਏ ਉਹ ਬਾਬਾ ਬਨੋਦ ਸਿੰਘ ਜੀ ਉਹਨਾਂ ਦੀ ਅਗਵਾਈ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੇ ਉਹਨਾਂ ਨੇ ਜ਼ਮੀਨਾਂ ਨੂੰ ਆ ਕਿਸਾਨਾਂ ਨੂੰ ਗਰੀਬਾਂ ਨੂੰ ਮਾਲਕੀ ਦੇ ਹੱਕ ਦਿੱਤੇ ਉਹ ਖਾਲਸਾ ਪੰਥ ਬੁੱਢਾ ਦਲ ਤੇ ਉਹਨਾਂ ਦੇ ਨਾਲ ਬਾਬਾ ਬੰਦਾ ਸਿੰਘ ਜੀ ਬਹਾਦਰ ਵੀ ਨੇ ਬਖਸ਼ਿਸ਼ ਕੀਤੇ ਤੇ ਨਾਲ ਜਿਹੜਾ ਵਜੀਦ ਖਾਨ ਨੂੰ ਸੋਧ ਕੇ ਸਰਹੰਦ ਥੇਹ ਦੇ ਉੱਪਰ ਜਿਹੜੇ ਸੀ ਉਹ ਗਧਿਆਂ ਦੇ ਨਾਲ ਹਲ ਚਲਾਏ ਖਾਲਸੇ ਨੇ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦੇ ਬਦਲੇ ਕਿਵੇਂ ਲੈ ਤੇ ਨਾਲ ਹੀ ਇਹ ਜਿਹੜਾ ਸੀ ਸਰਹੰਦ ਇਹ ਥੇਹ ਦੇ ਤੇ ਗੁਰੂ ਸਾਹਿਬ ਦਾ ਹੁਕਮ ਸੀ ਇਹਦੀ ਇੱਕ ਇੱਕ ਕਿੱਟ ਜਿਹੜੀ ਆ ਛੁਟਕਾ ਜਿਹੜੀ ਆ ਸਤਲੂ ਦੇ ਦਰਿਆ ਦੇ ਵਿੱਚ ਛੁੱਟ ਨਹੀਂ ਆ ਇੱਥੇ ਗਧਿਆਂ ਦੇ ਨਾਲ ਹਲ ਚਲਾਉਣੇ ਨੇ ਸੋ ਉਹ ਜਿਹੜੇ ਬਚਨ ਬਾਬਾ ਜਸਤਾ ਸਿੰਘ ਆਲੂਵਾਲੀਆ ਬੁੱਢਾ ਦਲ ਦੇ ਚੌਥੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਚੌਥੇ ਜਥੇਦਾਰ ਨੇ ਉਹ ਸਾਰੇ ਪੂਰੇ ਕੀਤੇ ਦਲੇ ਦਲਾ ਨੇ ਹਮੇਸ਼ਾ ਅਗੇ ਹੋ ਕੇ ਜਿਹੜੇ ਅਹਿਮਦ ਸ਼ਾਹ ਅਬਦਾਨੀ ਦੇ ਨਾਲ ਜੰਗ ਲੜੇ ਤੇ ਸਾਰੀਆਂ ਜੰਗਾਂ ਫਤਿਹ ਕੀਤੀਆਂ ਹੁਣ ਆਪਾਂ ਸਾਰੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਜਿਹੜੀ ਹੈ ਬਹੁਤ ਹੀ ਮੈਨੂੰ ਇੱਕ ਚੰਗਾ ਵੀ ਲੱਗ ਰਿਹਾ ਹੈ ਇੱਕ ਸਟੇਜ ਤੇ ਆਪਾਂ ਬਹਿ ਕੇ ਤੇ ਸਾਰੇ ਜਿਹੜੇ ਹੈ ਉਹ ਮਾਪੁਰਥਵੀ ਸਾਰੇ ਰਲ ਮਿਲ ਕੇ ਜਿਹੜੀ ਅਸੀਂ ਦੀ ਸਤਾਬ ਦੀ ਮਨਾ ਰਹੇ ਆਂ ਕਈ ਵਾਰੀ ਕਹਿੰਦੇ ਨੇ ਕਿਉਂ ਇਹ ਕਾਲੀ ਕਰ ਗਏ ਤੇ ਉਹ ਕਾਲੀ ਦਾ ਅੱਜ ਇਹ ਨਤੀਜਾ ਤੁਹਾਡੇ ਸਾਹਮਣੇ ਆਪਾਂ ਸਾਰੇ ਇਕੱਠੇ ਬੈਠੇ ਆਂ ਗੁਰੂ ਸਾਹਿਬ ਕਿਰਪਾ ਕਰਨ ਖਾਲਸੇ ਪੰਥ ਦੇ ਵਿੱਚ પ્રેમ ਪਿਆਰ ਇਤفاق ਪੱਖਸ਼ ਕਈ ਵਾਰੀ ਕਾਲੀ ਕਰ ਜਾਂਦੇ ਨੇ ਸਿਆਸੀ ਬੰਦੇ ਅ ਸ਼ਬਾਬ ਦੀ ਜਿਹੜੀ ਬਹੁਤ ਵੱਡੀ ਆਪਣੇ ਵਾਸਤੇ ਮਹੱਤਤਾ ਰੱਖਦੀ ਹੈ ਤੇ ਜਿਹੜੇ ਕੋਈ ਗੁਣੀ ਗਿਆਨੀ ਕੋਈ ਗ੍ਰੰਥੀ ਨੇ ਬਾਦਵੀ ਆਪਾ ਸਾਰੇ ਕਾਰਜ ਕਰ ਸਕਦੇ ਆ ਥੋੜਾ ਜਿਹਾ ਇਹ ਧਰਮੇ ਤੋਂ ਹਰ ਜਿਹੜਾ ਗੁਰਮਤਾ ਜਿਹੜਾ ਬਹੁਤ ਹੀ ਸੋਚ ਸਮਝ ਕੇ ਕਰਨੇ ਚਾਹੀਦੇ ਨੇ ਇੰਨਾ ਕੁਛ ਕਹਿੰਦਾ ਆ ਤੁਹਾਡੇ ਨਾਲ ਹੀ ਬੇਨਤੀ ਕਰਦਾ ਜਿਹੜਾ 29 ਤਰੀਕ ਨੂੰ ਆ ਪ੍ਰਧਾਨ ਜੀ 29 ਤਰੀਕ ਨੂੰ ਤੁਹਾਡੇ ਨਾਲ ਤੇ ਜਿੱਥੇ ਗੁਰੂ ਦੀਆਂ ਲੜ ਲੀਆਂ ਨੇ ਹੈਂਗਸਨ ਫੌਜਾਂ ਨੇ ਤੇ ਸਾਰੀਆਂ ਗਾਣਾ ਪੰਥਾਂ ਦੇ ਘੋੜਸਵਾਰ ਆਪਾਂ ਪਹਿਲਾਂ ਵੀ ਵਜਨ ਕੀਤਾ ਹੋਇਆ ਪਰ ਜਿੱਥੇ ਗੱਲ ਆਉਂਦੀ ਹੈ ਸ਼ੇਤਾਬ ਦੀਆਂ ਦੀ ਜਿੱਥੇ ਗੁਰਮਤੇ ਦੀ ਤੇ ਜਿੱਥੇ ਸ਼ਰੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਅਸੀਂ ਸਾਰੇ ਗੁਰਮਤੇ ਦੇ ਨਾਲ ਹੀ ਸਾਰੇ ਕੰਮ ਕਰਦੇ ਆ ਜਦੋਂ ਕਾਰਜਾਂ ਦੀ ਗੱਲ ਆਉਂਦੀ ਹੈ ਆਵ ਰਾਸਤੇ ਖਾਲਸਾ ਤੇ ਹੋਰ ਬਹੁਤ ਸਾਰੀਆਂ ਯਾਦਗਾਰਾਂ ਜਿਹੜੀਆਂ ਨੇ ਕਈ ਵਾਰੀ ਕਈ ਕਹਿੰਦੇ ਬਾਦਲ ਸਾਹਿਬ ਦਾ ਨਾਂ ਕਿਉਂ ਲੈਂਦੇ ਆ ਜੇ ਕੋਈ ਚੰਗੇ ਕੰਮ ਕੀਤੇ ਉਹਨੂੰ ਚੰਗਾ ਹੀ ਕਹਿਣਾ ਚਾਹੀਦਾ ਬਹੁਤ ਵੱਡੀਆਂ ਯਾਦਗਾਰਾਂ ਉਹਨਾਂ ਨੇ ਬਣਾਈਆਂ ਤੇ ਜੇ ਕੋਈ ਚੰਗੇ ਕੰਮ ਹੋਰ ਵੀ ਕਰੂਗਾ ਉਹਨੂੰ ਵੀ ਖਾਲਸਾ ਪੰਥ ਜਿਹੜਾ ਹਮੇਸ਼ਾ ਯਾਦ ਰੱਖਦਾ ਹੈ ਗੁਰੂ ਸਾਹਿਬ ਕਿਰਪਾ ਕਰਨ 29 ਜਿਹੜਾ ਨਵੰਬਰ ਅੱਜ ਜਿਹੜੀ 25 ਤਰੀਕ ਗੁਰੂ ਸਾਹਿਬ ਜੀ ਦੇ ਸ਼ਹੀਦੀ ਦਾ ਦਿਹਾੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤੇ ਆਪਾਂ 29 ਨਵੰਬਰ ਨੂੰ ਉਹਨਾਂ ਦਾ ਜਦੋਂ ਸੀਸ ਦਾ ਸਤਿਕਾਰ ਹੋਇਆ ਸੀ ਉਹ ਸਾਰੀਆਂ ਨਹਿਂਸਨ ਜਥੇਬੰਦੀਆਂ ਵੱਲੋਂ ਜਿੱਥੇ ਗੁਰਦੁਆਰਾ ਵਿਵਾਨਗੜ੍ਹ ਸ ਹੈ ਗੁਰਦੁਆਰਾ ਪਤਾਲਪੁਰੀ ਜੀ ਉੱਥੋਂ ਇੱਕ ਵਿਸ਼ਾਲ ਨਗਰ ਕੀਰਤਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੇ ਸੰਤਾਂ ਮਹਾਂਪੁਰਖਾਂ ਵੱਲੋਂ ਸਾਰੀਆਂ ਜੀਤੂ ਦੀਆਂ ਲਾੜੀਆਂ ਨਹਿਂਸ ਸਿੰਘ ਫੌਜਾਂ ਵੱਲੋਂ ਸਜਾ ਕੇ ਜਿਹੜਾ ਗੁਰਦੁਆਰਾ ਸੀਸਗੰਜ ਸਾਹਿਬ ਹੈ ਕਿ ਆਪਾਂ ਸਾਰਿਆਂ ਨੇ ਪਹੁੰਚਣਾ ਤੇ ਸਿੰਘ ਸਾਹਿਬ ਜੀ ਤੁਸੀਂ ਵੀ ਜਿਹੜਾ ਨੇਡਰ ਹੋ ਕੇ ਫੈਸਲੇ ਲਿਆ ਕਰੋ ਮਾਹ ਮਾਹ ਤੁਹਾਡੀ ਇੰਨੀ ਮਿਹਨਤ ਨਾਲ ਆਪਾਂ ਸਾਰੇ ਕੰਮ ਕੀਤੇ ਨੇ اے ਸਾਡੇ ਦਮ ਨਵੀ ਤਖਸਾਲ ਦੇ ਮੁਖੀ ਮਹਾਪੁਰ ਸਾਰੇ ਹੀ ਹਮੇਸ਼ਾ ਕੋਈ ਨਹੀਂ ਗੁੱਸੇ ਗਿਲੇ ਹੁੰਦੇ ਨੇ ਪਰ ਆਪਾਂ ਜਿਹੜੇ ਸਾਰੇ ਠੀਕ ਹੋ ਜਾਂਦੇ ਨੇ ਜਦੋਂ ਇਹੋ ਜੇ ਕਾਰਜ ਹੁੰਦੇ ਨੇ ਉਦੋਂ ਆਪਾਂ ਸਾਰਿਆਂ ਨੂੰ ਮਿਲ ਬੈ ਕੇ ਜਦ ਆਪ ਕੀ ਹੋਵੇ ਨਿਜ਼ਾਹਨ ਬਣਾ ਆ ਕੰਗ ਨੂੰ ਬਾਬਾਈ ਮਹੱਲਾ ਗੱਲ ਨੂੰ ਹੀ ਨਿੰਦਸੰ ਜਥੇ ਵੰਗਿਆ ਵੱਲੋਂ ਜਿਹੜਾ ਮਹੱਲਾ ਹੀ ਸਜਾਇਆ ਜਾਣੇ ਨੇ ਤੇ ਉਹਦੇ ਵਿੱਚ ਵੀ ਆਪਾਂ ਹਾਜ਼ਰੀਆਂ ਲਵਾਉਣੀਆਂ ਨੇ ਸੋ ਆਪਾਂ ਸਾਰੇ ਤਗੜੇ ਹੋ ਕੇ ਜਿਹੜੇ ਸ਼ੇਤਾਬੀਆਂ ਦੇ ਵਿੱਚ ਉਹ ਇਕੱਠੇ ਹੋ ਕੇ ਆਪਾਂ ਜਿੱਥੇ ਵੀ ਜਦ ਆਪ ਕੀ ਰੋਗ ਨਿਧਾਨ ਬਣਾ ਅਤਹੀ ਰਣ ਮੈਂ ਤਵਜੂਹ ਮਰੋ ਗੁਰੂ ਸਾਹਿਬ ਕਿਰਪਾ ਕਰਨ ਪੰਥ ਦੋਖੀਆਂ ਦਾ ਪੰਥ ਦੋਖੀਆਂ ਦਾ ਹਮੇਸ਼ਾ ਹੀ ਖਾਲਸਾ ਪੰਥ ਸਫਾਇਆ ਕਰਦਾ ਹੁੰਦਾ ਅੱਗੇ ਵੀ ਹੁੰਦਾ ਰਹਿਣਾ ਤੁਸੀਂ ਤਗੜੇ ਹੋ ਕੇ ਰਿਆ ਕਰੋ ਨਾਲ ਹੀ ਬੇਨਤੀ ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅਮਰ ਨਹੀਂ ਛਕਿਆ ਉਹ ਜਰੂਰ ਖੰਡੇ ਬਾਟੇ ਦਾ ਅਮਰ ਛੱਕੇ ਬਾਣੀ ਬਾਣੇ ਦੇ ਧਰਨੀ ਹੋਵੋ ਨੌਜਵਾਨ ਬੱਚੇ ਸਾਡੇ ਜਿਹੜੇ ਆ ਉਹ ਨਸ਼ਿਆਂ ਦਾ ਤਿਆਗ ਕਰਨ ਨੂੰ ਤਿਆਰ ਪਰ ਤਿਆਰ ਹੋਣ ਖਾਲਸਾ ਅਕਾਲ ਪੁਰਖ ਦੀ ਫੌਜ ਪ੍ਰਗਟਿਓ ਖਾਲਸਾ ਪਰਮਾਤਮਾ ਦੀ ਮੋਹਰ ਐਕਟਿੰਗ ਜਥੇਦਾਰ ਸਾਡੇ ਅਕਾਲ ਤਖਤ ਸਾਹਿਬ ਦੇ ਬਾਬਾ ਕੁਲਦੀਪ ਸਿੰਘ ਜੀ ਤੇ ਨਾਲ ਹੀ ਜਿਹੜੀ ਨਲੰਬਰ ਧਾਰਾ ਵੀ ਚਲਾਵਤ ਤੁਸੀਂ ਬਾਬਾ ਟੇਕ ਸਿੰਘ ਜੀ ਮਹਾਂਪੁਰਖੋ ਤੁਸੀਂ ਵੀ ਤੁਹਾਕਿ ਸ੍ਰੀ ਦਮਨਵਾਸ ਸਾਹਿਬ ਦੀਆਂ ਸੇਵਾਵਾਂ ਨਵਾ ਰਹੇ ਹਮਾਰੇ ਗੁਰੂ ਸਾਹਿਬ ਕਿਰਪਾਲਖਣ ਪ੍ਰਧਾਨ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਮਾੜੀ ਮਾੜੀ ਸਲਾਹ ਜੀ ਕਰ ਲਿਆ ਕਰੋ ਸਾਰਿਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਬਾਬਾ ਨਿਹਾਲ ਜੀ ਤੁਸੀਂ ਬੇਫਿਕਰ ਰਹੋ ਤੁਹਾਡੀਆਂ ਵੀ ਜਫੀਆਂ ਜਲਦੀ ਪਵਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਤੇਰਮ ਬਚਾ ਗਏ ਜੀ